ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਵ ਸਰਵਨ ਕਰਦੇ ਆ ਸੰਤ ਮਸਕੀਨ ਜੀ ਦੇ ਕਥਾ ਵਿਚਾਰ ਕਹਿੰਦੇ ਨੇ ਕਾਲ ਨੂੰ ਰਾਵਣ ਨੇ ਆਪਣੇ ਪਲੰਗ ਦੇ ਪਾਵੇ ਨਾਲ ਬੰਨ ਕੇ ਰੱਖੇ ਪ੍ਰਾਣਿਕ ਸਾਖੀਆਂ ਗਾਥਾਵਾਂ ਕਾਲ ਨੂੰ ਸਮੇਂ ਜਿਦਾ ਮਤਲਬ ਹੈ ਰਾਵਣ ਦੀ ਦੁਨੀਆ ਵਿੱਚ ਅਕਾਲ ਸੀ ਕਾਲ ਨਹੀਂ ਸੀ ਗੁਰੂ ਅਰਜਨ ਦੇਵ ਜੀ ਕੰਨਹਾ ਅਕਾਲ ਸੇ ਇਹ ਗਲ ਵਖਰੀਏ ਕਿ ਭਾਰਤ ਵਾਸੀਏ ਨੇ ਖਾਸ ਕਰਕੇ ਸਨਾਤਨੀ ਵੀਰਾਂ ਨੇ ਰਾਵਣ ਨਾਲ ਇਨਸਾਫ ਨਹੀਂ ਕੀਤਾ ਗੁਰੂ ਅਰਜਨ ਦੇਵ ਜੀ ਮਹਾਰਾਜ ਕੰਨ ਨੇ ਸੰਮਨ ਜੋ ਇਸ ਪ੍ਰੇਮ ਕੀ ਦਮ ਕੇ ਰੋਤੀ 60 ਰਾਵਣ ਹੋਤੇ ਸੋਰੰਗ ਨੇ ਜਨ ਸਰ ਦੀਨੇ ਕਾਟ 10 ਸਿਰ ਸੰਨ ਉਸ ਦੇ 10 ਸਿਰ ਤੋਂ ਮੁਰਾਦ ਇੰਜ ਲਾਫ ਇੱਕ ਸਿਰ ਜੋ ਮਨੁੱਖ ਸੋਚ ਸਕਦਾ ਹੈ ਨਾ ਉਸ ਤੋਂ 10 ਗੁਣਾ ਜ਼ਿਆਦਾ ਸੋਚਦਾ ਸੀ ਇੱਕ ਸਿਰ ਦੇ ਜਿੰਨੀ ਸਿਆਣਪ ਹੋ ਸਕਦੀ ਹੈ ਸਿਆਣੇ ਤੇ ਸਿਆਣੇ ਮਨੁੱਖ ਦੇ ਅੰਦਰ ਉਸ ਤੋਂ 10 ਗੁਣਾ ਜ਼ਿਆਦਾ ਸੀ ਇੱਕ ਮਨੁੱਖ ਜਿੰਨਾ ਜ਼ਿਆਦਾ ਗਹਿਰਾ ਸੋਚ ਸਕਦਾ ਹੈ ਉੱਚਾ ਸੋਚ ਸਕਦਾ ਹੈ ਉਸ ਤੋਂ 10 ਗੁਣਾ ਜ਼ਿਆਦਾ ਉੱਚਾ ਸੋਚਦਾ ਸੀ ਗਹਿਰਾ ਸੋਚਦਾ ਸੀ ਪਰ ਸ਼ਿਵ ਜੀ ਦਾ भगत ਸੀ ਤੇ भगत ਮਾਹੂਲੀ ਨੇ ਕੋਈ ਸ਼ਿਵ ਜੀ ਦੇ ਅਗੋਂ ਧਨ ਰੱਖਦਾ ਹੋਵੇਗਾ ਅਨ ਰੱਖਦਾ ਹੋਵੇਗਾ ਪ੍ਰਸ਼ਾਦ ਰੱਖਦਾ ਹੋਵੇਗਾ ਪੈਸੇ ਰੱਖਦਾ ਹੋਵੇਗਾ ਐਸਾ ਭਗਤ ਇਸ ਨੇ ਆਪਣਾ ਸਿਰ ਰੱਖ ਦਿੱਤਾ ਐਨਾ ਭਗਤ ਭਗਤ ਹੀ ਰੱਖ ਸਕਦਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪੰਜ ਸਿਰਾਂ ਦੀ ਮੰਗ ਕੀਤੀ ਤਾਂ ਪੰਨ ਖੜੇ ਵਾਰੀ ਵਾਰੀ ਸੂਜੀ ਨੇ ਮੰਗ ਵੀ ਨਹੀਂ ਕੀਤੀ ਸਿਰ ਅਗੋਂ ਰੱਖਦਾ ਅਗਤ ਚਾਰੋਂ ਵੇਦ ਸਾਨੂੰ ਜ਼ਬਾਨੀ ਕੰਠ ਨੇ ਇਹ ਸਾਹਮਣੇ ਰੱਖ ਕੇ ਪਾਠ ਨਹੀਂ ਕਰਦਾ ਇਹਨੂੰ ਕੰਠ ਮੈਂ ਦੇਖਦਾ ساری ਜ਼ਿੰਦਗੀ ਕਈ ਜਪਜੀ ਸਾਹਿਬ ਪੜਦਣ ਯਾਦ ਕੋਈ ਨਹੀਂ ਇੱਕ ਇੱਕ ਸ਼ਬਦ 라ਗੀਆਂ ਨੇ ਮੈਂ ਦੇਖੇ ਹਜ਼ਾਰਾਂ ਦਾ ਕਾਗਜ਼ ਆਇਆ ਤੇਰੀ ਵੀ ਜੋ ਹੈ ਕਾਗਜ਼ ਪਾਜੇ ਤੇ ਰੱਖ ਦਿੰਦੇ ਪੜਦਣ याद नहीं कंठ नहीं जितना मन चंचल होगा उतनी यादाश्त कमजोर हो यादाश्त का किसी खुराक नल्लुक नहीं जितना मन चंचल होगा उतनी चेते शक्ति कमजोर हो जाएगी अगर रावण की इतनी सिमृति है कि चारे वेदा का पाठ जबा नहीं कर ली सिमृति बड़ी महान لیکن حیرانگی ہے کسی شیطان کا وہ کہہ گیا راکشس کا وہ کہہ گیا تمل لوگ نہیں راکشس راکشس من دے نے کنڑ نہیں من دے کیرلا کے لباسی نہیں من دے انہوں نے تے اعلان کیتا سی کہ uttari bharat وچ اگر ravan desh gan nal toheen hui اور sansai jo hundi hai sade layi naqabale bardas hai is da reaction ho sakda hai kannad log tammal log kerala de log ਰਾਵਣ ਦੀ ਪੂਜਾ ਕਰਦੇ ਨੇ ਉਹ ਕਹਿੰਦੇ ਨੇ ਸਾਡੀ ਅਸੀਂ ਉਸ ਦੀ ਨਸਲ ਦੇ ਉਹ ਸਾਡੀ ਨਸਲ ਦਾ ਹੁਣ ਵੀ ਲੰਕਾ ਤੇ ਤਮਲ ਦੇ ਬਾਸ਼ਣ ਦੇ ਕਰੀਬਨ ਕਰੀਬਨ ਇੱਕ ਹੋਏ ਨੇ ਅੱਜ ਵੀ ਸਮੱਸਿਆ ਖੜੀ ਹੈ ਤੇ ਫੈਰ ਮੁਖਤਸਰ ਜਿਹਾ ਹੈ ਮੈਂ ਅਰਜ਼ ਕਰਾਂ ਬਹੁਤ ਸਿਆਣਾ ਭਾਰਤ ਦੇ तमाम ਪ੍ਰਾਚੀਨ ਮੰਦਰਾਂ ਦੇ ਚ ਪੁਜਾਰੀ ਤੁਹਾਨੂੰ ਅੱਜ ਵੀ ਤਮਲ ਮਿਲਣਗੇ ਅੱਛੇ ਸੰਸਕ੍ਰਿਤ ਦੇ ਗਿਆਤਾ ਵੇਦ ਪਾਠੀ ਤੁਹਾਨੂੰ ਤਮਲ ਮਿਲਣਗੇ ਕੇਰਲਾ ਵਾਸੀ ਦੂਸਰੇ ਪਾਸੇ ਦੇਖੋ ਕਾਲਜ ਸਕੂਲਾਂ ਦੇ ਚੰਗੇ ਟੀਚਰ ਪ੍ਰਿੰਸੀਪਲ ਵੀ ਤੁਹਾਨੂੰ ਤਮਲ ਮਿਲਣ ਕੰਨੜ ਮਿਲਣ ਹੈਰਾਨਗੀ ਹੈ ਕੇਰਲਾ ਦੇ ਲੋਕ ਮਿਲਣ ਦਿਮਾਗੀ ਤਲ ਤੇ ਬਹੁਤ ਅੱਗੇ ਨੇ ਤੋਂ ਰਾਵਣ ਦੇ ਦਸਰ ਸੰ ਮਨ ਸਜਦੇ ਬਹੁਤ ਗਹਿਰਾ ਸੋਚਦਾ ਸੀ ਬਹੁਤ ਉੱਚਾ ਸੋਚਦਾ ਸੀ ਰਾਕਸ਼ਸ ਕਿਉਂ ਆ ਕੇ ਹਾਰ ਗਿਆ हारे क्यों इतना सयाना मनुख ब हो गए इस ने स रावण नवेक्षण नहीं मारे परा नहीं मारे कहने दुश्मन के हथों अगर मनुख बच भी जाए तो जे किधरे परा दुश्मन हो गया तो नहीं बच सकता, नहीं बच सरा बहुत नेड़े बहुत नेड़े तो परा का वार खता नहीं जाएगा लगे लाजमी लगेगा अगर पैरा दुश्मन हो गया तो उस तो ऐसा नुकसान पहुंचा जानी दुश्मन भी ऐसा नुकसान नहीं पहुंचा क्योंकि बहुत नेड़े बड़ी गहरी चोट करेगा और उसका निशाना खता भी नहीं जाएगा तो विभिकसन का निशाना खता नहीं गया रावण दौत हो गई रावण ने काल नंजे दे बने होया आनंद मई शिव जी का उपासक है ਉਸ ਦੀਆਂ ਸਾਰੀਆਂ ਖੋਗੀਆਂ ਨੂੰ ਇੱਕ ਬਦੀ ਦੇ ਕਪੜੇ ਥਲੇ ਲਪੇਟ ਕੇ ਰੱਖ ਦਿੱਤਾ ਗਿਆ ਛੁਪਾ ਕੇ। ਔਰ ਬਦੀ ਵੀ ਮਾਮੂਲੀ ਉਸ ਦੀ ਪਹਿਣ ਦੀ ਨਖ ਕੱਟੀ ਗਈ। ਨਖ ਤੇ ਆਦਮੀ ਕਿਸੇ ਸਾਧਾਰਨ ਮਨੁੱਖ ਦੀ ਪਹਿਣ ਵੀ ਕੱਟ ਦੇਵੇ ਉਹ ਵੀ ਆਪੇ ਤੋਂ ਬਾਹਰ ਹੋ ਜਾਏਗਾ। ਕਹਿੰਦੇ ਨੇ ਮਨੁੱਖ ਔਰਤੇ ਸਾਰੀਆਂ ਗੱਲਾਂ ਬਰਦਾਸ਼ਤ ਕਰ ਲੈਂਦਾ ਹੈ ਪਰ ਆਪੇ ਦੀ ਗੱਲ ਨਹੀਂ ਬਰਦਾਸ਼ਤ ਕਰਦਾ। ਇਸੀਆਂ ਦੇ ਵਿੱਚ ਕੋਸੇ ਦੇ ਘਰ ਦੇ ਬਾਕੀ ਮੈਂਬਰਾਂ ਦੀ ਤੋਹਨ ਬਰਦਾਸ਼ਤ ਕਰਨ ਲਈ ਪਹਿਣ ਦੀ ਤੋਹਨ ਬਰਦਾਸ਼ਤ ਨਹੀਂ ਕਰ ਕਿਸੇ ਦੇ ਅੱਗੇ ਉਹ ਜਾਨ ਦੇਣ ਨੂੰ ਤਿਆਰ ਹੋ ਜਾਏਗਾ ਮਰਨ ਮਾਰਨ ਨੂੰ ਤਿਆਰ ਹੋ ਜਾਂਦਾ ਹੈ ਤਾਂ ਪਹਿਣ ਦੀ ਤੋਹਨ ਹੋਈ ਮਰਨ ਮਾਰਨ ਨੂੰ ਤਿਆਰ ਹੋ ਗਿਆ ਆਪੇ ਤੋਂ ਬਾਹਰ ਹੋ ਗਿਆ ਜੇ ਰਾਮਨ ਦਾ ਸੀਤਾ ਨੂੰ ਚੁੱਕ ਲੈਣਾ ਹੀ ਜੁਰਮ ਹੈ ਗੁਨਾਹ ਉਸ ਸਿਆਣੇ ਮਨਪਲੇ ਹੈ ਸਰ ਕਰਨਾ ਕੌੜਾਪਰਾਧ ਹੈ पर सैनी मनुखले किसे स्त्री दी नख कटणा हु कोई खूबी नहीं। ਇਹ ਵੀ ਮਰਜ਼ ਕਰਦਾ। स्त्री दी ਨਖ ਕੱਟਣ ਦੇ ਕੀ ਲੋੜ ਹੈ ਸਮਝਾਇਆ ਜਾ ਸਕਦਾ। ਗੱਲ ਕੀਤੀ ਜਾ ਸਕਦੀ ਹੈ। अनूप कौर ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਕਿਹਾ ਮੈਂ ਚਾਹੰਦੀ ਆ ਮੇਰੇ ਕੁਖ ਤੋਂ ਤੁਹਾਡੇ ਜਿਹਾ ਹੀ ਬੱਚਾ ਹੋਵੇ। ਇਸ਼ਾਰਾ ਸਮਝ ਗਏ ਸਤਗੁਰੂ ਕਹਿਣ ਲੱਗੇ ਫਿਰ ਮੇਰੇ ਜੈਸਾ ਤੇ ਨਹੀਂ ਅਲ ਮੈਂ ਤੇਰੀ ਗੋਦ 'ਚ ਬੈਠ ਜਾਣਾ ਤੂੰ ਮੇਰੀ ਮਾਂ ਇਤਿਹਾਸ ਤੇ ਜੇ ਮੇਰੇ ਜੈਸਾ ਪੁੱਤਰ ਵੇਖ ਕੇ ਤੂੰ ਖੁਸ਼ ਹੋਣਾ ਚਾਹਨੀ ਹੈ ਤੇ ਮੈਨੂੰ ਹੀ ਪੁੱਤਰ ਕਹੇ ਗੱਲ ਹੱਥ ਕਹਿੰਨੇ ਇੱਕ ਸੰਤ ਮਹਾਪੁਰਖ ਅਚਾਨਕ ਚੱਕ ਵੇਸ਼ਵਾ ਘਰੇ ਜਾਏ ਖੜੋਤਾ ਭਾਈ ਗੁਰਦਾਸ ਸਿੰਘ ਲੰਬੀ ਚੌੜੀ ਕਥਾ ਲਿਖੀ पर जद वेसवा देर पहुंचे ओह भी राम निकल गए संत साधु के संग नहीं दर्शन भेट बेट जब जद साधु उस घर निकल ल तो घर ते मंदिर बन चुका वेसवा का कोठा मंदिर बन गया मैं ते देख गलत तो मनुख शरीफ घर दी चला जाए तो हो सकता किसे शरीफ स्त्री को बेसवा बना दे पर संत किसी वेसवा के कोठे पर चला जाए तो वेसवा का कोठा भी हरि मंदिर बन जाए यह हकीकत है एक सच्चाई तो मैं इस तरह ख्याल बदले जा सकते संग विचार बदले जा सकते मैं इस गहराई में नहीं जा रहा तमिल लोग केरला देवासी कन्नड़ लोग बहुत ਸ਼ਿਆਣੇ ਮਨੇ ਗਏ ਨੇ ਸੋਜਵਾਨ ਮਨੇ ਗਏ ਨੇ ਬੜੇ ਗੈਰ ਗੰਦੇਸ ਨੇ ਕਹੇ ਇਸ ਲੰਬੀ ਚੋੜੀ ਗਲ ਦੇਚ ਨਾ ਜਾਏ ਕਾਹ ਉਹ ਨੂੰ ਪਾਵੇ ਨਾਲ ਬਣਿਆ ਅਨੰਦਿਤ ਹੈ ਅਨੰਦ ਦੇਸ਼ ਜੀਣ ਵਾਲਾ ਹੈ ਕਾਲ ਖੋ ਜਾਂਦਾ ਹੈ ਜਦ ਮਨੁੱਖ ਪਰਮ ਅਨੰਦ ਦੇ ਚੌਰੇ ਪ੍ਰਮਾਤਮਾ ਦੇਚ ਕਾਲ ਨਹੀਂ ਹੈ ਦਿਨ ਸ੍ਰੈਨ ਦੇਦ ਨਹੀਂ ਸ਼ਾਸਤਰ ਤਾਂ ਵਸੇ ਨਿਰੰਕਾਰ ਤੋ ਵਰਤਮਾਨ ਦੇ ਚਕਾਲ ਖੋ ਜਾਂਦਾ ਤੁਸੀਂ ਆਖੋਗੇ ਵਰਤਮਾਨ ਕਾਲ ਕਾਲ ਨਹੀਂ ਵਰਤਮਾਨ ਕਿੰਨਾ ਕਹੇ ਇਸ ਨੂੰ ਭਾਈ ਸਾਹਿਬ ਭਾਈ ਨੰਗ ਲਾਲ ਨੇ ਸਾਡੇ ਸਾਹਮਣੇ ਰੱਖਿਆ ਹੈ ਕਿ ਮੈਂ ਸਮਾਪਤੀ ਕਰ ਦਿਆਂ ਇਕਦਮ ਬਹੇਸ਼ਰਾ ਨ ਬੁਰਦਮ ਕੋ ਕਿਸ ਤਮ ਐ ਵਾਏ ਨਕਦੇ ਜ਼ਿੰਦਗੀ ਰਾਏ ਗਾਂ ਵਯਸ ਇਕਦਮ ਜੋ ਮੇਰੇ ਮੂੰਹ ਦੇ ਚ ਦਮ ਹੈ بس یہی میں ਜਿਹੜਾ ਦਮ ਅਜੇ ਆਇਆ ਹੀ ਨਹੀਂ ਉਸ ਦਾ ਕੋਈ ਭਰੋਸਾ ਤੇ ਜਿਹੜਾ ਦਮ ਚਲਾ ਗਿਆ ਉਹ ਤੇ ਖਰਚ ਹੋ ਗਿਆ ਤੇ ਜਿਹੜਾ ਆਣ ਵਾਲਾ ਉਹ ਤੇ ਉਧਾਰ ਹੀ ਹੈ پتہ ਨਹੀਂ ਮਿਲਨੀ ਹੈ ਕਿ ਨਹੀਂ ਮਿਲਦੀ ਤੇ ਜਿਹੜਾ ਚਲਾ ਗਿਆ ਉਹ ਤੇ ਖਰਚ ਹੋ ਗਿਆ ਜੋ ਖਰਚ ਹੋ ਗਿਆ ਹੱਥ ਦੇ ਚਨੇ ਕਿ ਜੋ ਉਧਾਰ ਹੈ ਉਹ ਵੀ ਹੱਥ ਦੇ ਚ ਕੋਈ ਨਹੀਂ ਨਕਦ ਕੇ ਇੱਕਦਮ اے ਵਾਏ ਨਕਦੇ ਜ਼ਿੰਦਗੀ ਨਕਦ ਜ਼ਿੰਦਗੀ ਕਿਤਨੀ ਹੈ ਇੱਕਦਮ ਜਮੂ ਹੰ ਦੇ ਚ ਬਸ ਇਤਨੇ ਜਨਮ ਸਾਖੀ ਦੀ ਇੱਕ ਕਥਾ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਮਰਦਾਨੇ ਨੂੰ ਕਹਿੰਦੇ ਮਰਦਾਨੇ ਤੈਨੂੰ ਆਪਣੇ ਦਮਾਂ ਦਾ ਕਿੰਨਾ ਕੁ ਭਰੋਸਾ ਹੈ ਮਹਾਰਾਜ ਬਸ ਸੌ ਦਮਾਂ ਦਾ ਭਰੋਸਾ ਐ ਇਸ ਤੋਂ ਜ਼ਿਆਦਾ ਰੋ ਪਿੱਟ ਕੇ ਮੈਂ ਸੌ ਦਮ ਤੇ ਲੈ ਲਵਾਂ ਉਸ ਤੋਂ ਜ਼ਿਆਦਾ ਨਹੀਂ ਬਾਲਿਆ ਤੈਨੂੰ ਕਿੰਨਾ ਕੁ ਭਰੋਸਾ ਹੈ ਮਹਾਰਾਜ ਮੈਂ 10 ਦਮਾਂ ਦਾ ਭਰੋਸਾ ਕਰਦਾ ਸੌ ਦਾ ਨਹੀਂ ਬਹੁਤ ਮੁਸ਼ਕਲ ਨਾਲ ਮੈਂ 10 ਦਮ ਹੀ ਲੈ ਸਕਾਂਗਾ ਜ਼ਿਆਦਾ ਨਹੀਂ ਦੋਵੇਂ ਹੱਥ ਜੋੜ ਕੇ ਕਹਿ ਲਗੇ ਮਹਾਰਾਜ ਤੁਹਾਨੂੰ ਕਿੰਨਾ ਕਿ ਭਰੋਸਾ ਹੈ ਤੇ ਸਹਿਬ ਕਹਿ ਲਗੇ ਹਮ ਆਉਂਦ ਨਹੀਂ ਆਵ ਇੱਕ ਦਮ ਇਹਨੂੰ ਤੇ ਇੱਕ ਦਮ ਦਾ ਹੀ ਭਰੋਸਾ ਜਿਹੜਾ ਮੂੰਹ ਦੇ ਚ ਹੈ ਜਿਹੜਾ ਆਇਆ ਹੀ ਨਹੀਂ ਉਸ ਦਾ ਕੀ ਭਰੋਸਾ ਜਿਹੜਾ ਚਲਾ ਗਿਆ ਉਹ ਤੇ ਹੱਥੋਂ ਝ ਕੋਈ ਨਹੀਂ ਵਰਤਮਾਨ ਬਸ ਇਤ ਨਹੀਂ ਹੈ ਜੋ ਦਮ ਮੂੰਹ ਦੇ ਚ ਹੈ ਬਸ ਉਹੀ ਵਰਤਮਾਨ ਹੈ ਤੁਕ ਦਮ ਕਰਾਰੇ ਜੋ ਕਰੇ ਹਾਜ਼ਰ ਹਜ਼ੂਰ ਖੁਦਾਏ कि जिन्हें मंत्र ने जो महापुरुषों ने सड़ी चोली च पाए ने पूरे हो जाते चाहे ओम है राम है वाहे गुरु अल्लाह हो जाने। तुक हो जाते जो करो हाजर हजूर है एकदम वाहे गुरु राम आखे एकदम इसे ची कोई टिक गया है हाजिर हजूर है रब हाजिर नाजर हाजिर समा खो है वक्त खो जाता है ਮਟ ਜਾਂਦਾ ਵਕ ਪਰਮ ਆਨੰਦ ਉੱਥੇ ਜੋ ਹੈ ਪ੍ਰਗਟ ਹੋ ਜਾਂਦਾ ਹੈ ਭਵਿਸ਼ਯ ਦੀ ਚਿੰਤਾ ਵਿੱਚ ਜੀਣ ਵਾਲਾ ਧਾਰਮਿਕ ਨਹੀਂ ਹੈ ਭੂਤ ਕਾਲ ਦੀਆਂ ਯਾਦਾਂ ਵਿੱਚ ਖੋਇਆ ਹੋਇਆ ਅਜੇ ਪੂਰਨ ਧਾਰਮਿਕ ਨਹੀਂ ਰਸਤੇ 'ਚ ਧਾਰਮਿਕ ਮਨੁੱਖ ਦੀ ਦੁਨੀਆ ਸਮਖ ਹੋ ਜਾਂਦਾ ਹੈ ਬੜੇ ਰਸ ਵਿੱਚ ਜੀਂਦਾ ਹੈ ਬੜੇ ਆਨੰਦਿਤ ਜੀਂਦਾ ਹੈ ਪਰ ਇਹ ਸਮਾਂ ਖੋ ਜਾਂਦਾ ਕੁਛ ਇਸ ਨੂੰ ਬਿਆਨ ਕਰੇ ਤਾਂ ਮਹਾਰਾਜ ਕਹਿੰਦੇ ਨਹੀਂ ਐਸਾ ਨਾਮ ਨਰਿੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਕਿਉਂਕਿ ਜ਼ਬਾਨ ਜੋ ਬਿਆਨ ਕਰੇਗੀ ਜ਼ਬਾਨ ਤੋਂ ਜ਼ਿਆਦਾ ਨਹੀਂ ਹੋ ਸਕਦਾ ਅਕਲ ਜੋ ਸੋਚ ਸਕਦੀ ਉਹ ਅਕਲ ਤੋਂ ਜ਼ਿਆਦਾ ਨਹੀਂ ਹੋ ਸਕਦਾ ਉਹ ਤੇ ਅਗਮ ਅਗੋਚਰ ਹੈ ਜੋ ਸਵਰਤਮਾਨ ਦੇ ਵਿੱਚ ਪ੍ਰਗਟ ਹੁੰਦਾ ਹੈ ਇੰਦਰੀਆਂ ਦੀ ਪਹੁੰਚ ਤੋਂ ਪਰੇ ਸਰੀਰ ਦੀ ਸ਼ਕਤੀ ਤੋਂ ਪਰੇ ਅਕਲ ਤੋਂ ਅੱਗੇ ਔਰ ਜਦ ਅਕਲ ਤੋਂ ਅੱਗੇ ਹੈ ਤਾਂ ਅਗਰ ਕੋਈ ਉਸ ਵਿੱਚ ਜੀ ਰਿਹਾ ਹੈ ਤਾਂ ਅਗਲ ਤੋਂ ਅੱਗੇ ਹੋ ਕੇ ਜੀ ਰਿਹਾ ਹੈ ਵਕਲ ਤੋਂ ਅੱਗੇ ਚਲਾ ਗਿਆ ਸੁਧ ਬੁੱਧ ਕਰਤੇ ਹਰ ਲਈ ਮੇਰੀ ਕਬੀਰ ਕਨ ਰੱਬ ਤੇ ਮੇਰੀ ਅਕਲ ਹੀ ਚੁਰਾ ਕੇ ਚਲਾ ਗਿਆ ਮੇਰੇ ਕੋਲ ਅਕਲ ਨਹੀਂ ਰਹੀ ਤੇ ਫਿਰ ਇਹ ਸੋਚਦਾ ਕੌਣ ਪਿਆ ਰੱਬ ਵੀ ਸੋਚਦਾ ਤੇ ਬੋਲਦਾ ਕੌਣ ਪਿਆ ਪਰਮਾਤਮਾ ਹੀ ਬੋਲਦਾ ਪਿਆ ਮੈਂ ਥੋੜੀ ਬੰਦਰ ਗੁਰਨਾانک ਦੇਵ ਜੀ ਕਹਿੰਦੇ ਨਾ ਆਪੋ ਬੋਲਣਾ ਜਾਣਦਾ ਹਾਂ ਕਿਹਾ ਸਭ ਹੁਕਮਾਉ ਜੀ ਜਿਸ ਦਿਨ ਦਾ ਨਾਮ ਇੱਕ ਚੁੱਪ ਹੋਇਆ ਖਸਮ ਹੀ ਬੋਲਦਾ ਮੈਂ ਨਹੀਂ ਬੋਲਦਾ ਜਿਸ ਦਿਨ ਦਾ ਮੈਂ ਵਰਤਮਾਨ ਦੇ ਚਾਇਆ ਬਹੁਤ ਕਾਲ ਖੋ ਗਿਆ ਭਵਿਸ਼ ਖੋ ਗਿਆ ਹੁਣ ਪਰਮਾਤਮਾ ਹੀ ਪਰਮਾਤਮਾ ਹੈ ਹੁਣ ਈਸ਼ਵਰ ਹੀ ਈਸ਼ਵਰ ਹੈ ਇਹ ਇੱਕ ਅਵਸਥਾ ਹੈ ਪਰ ਜਿਸ ਨੂੰ ਕਿਦਰੇ ਪ੍ਰਾਪਤ ਹੋ ਜਾਏ ਉਹ ਕਹਿ ਨਹੀਂ ਸਕਦਾ ਜਿਸ ਕੋ ਖਬਰ ਥੀ ਅੱਲਾ ਕੀ ਉਹ ਬੇਖਬਰ ਮਿਲ ਗਿਆ ਜਿਹਨੂੰ ਅੱਲਾ ਦੀ ਖਬਰ ਮਿਲ ਗਈ ਸੀ ਉਹ ਖੁਦ بے خبر ਹੋ ਗਿਆ ਅਕਲ ਤਾਂ ਇਤਨਾ ਅੱਗੇ ਚਲਾ ਗਿਆ ਤਾਂ ਅਕਲ ਨੇ ਕੁਝ ਖਬਰ ਦੇਣੇ ਨਹੀਂ ਤੇ ਅਕਲ ਤਾਂ ਅੱਗੇ ਚਲਾ ਗਈ ਤਾਂ ਮੈਂ ਅਰਸ ਕਰਾਂ ਅਕਲ ਦੇ ਤਲ ਤੇ ਜੀਣ ਵਾਲਾ ਤੇ ਦੁਖੀ ਹੈ ਕਿ ਅਕਲ ਤੋਂ ਅੱਗੇ ਜਾਏ ਅਕਲ ਤੋਂ ਅੱਗੇ ਜਾਣ ਦਾ ਤਰੀਕਾ ਹੈ ਕੇਵਲ ਪ੍ਰਭੂ ਨਾਮ ਦਾ ਜਪ ਵਰਤਮਾਨ ਦੇ ਚਾਣਾ ਤੇ ਅਕਲ ਤੋਂ ਥੱਲੇ ਪ੍ਰਾਕਿਰਤਿਕ ਰੂਪ ਦੇ ਚ ਮਨ ਉਹਦੋਂ ਚਲਾ ਜਾਂਦਾ ਜਦ ਸੌ ਜਾਂਦਾ ਹੈ ਜਾਂ ਨਸ਼ਾ ਕਰ ਲੈਂਦਾ ਹੈ ਬਹੁਤ ਗਹਿਰਾ ਨਸ਼ਾ ਕਰ ਲੈਣਾ ਤੇ ਨਸ਼ੇ ਦੀ ਜਿਹੜੀ ਇਤਨੀ ਪਕੜ ਹੈ ਨਸ਼ੇ ਦੀ ਜਿਹੜੀ ਇਤਨੀ ਕشش ਹੈ ਔਰ ਅਰਬਾਂ ਖਰਬਾਂ ਡਾਲਰ ਰੋਜ਼ ਨਸ਼ੇ ਤੇ ਖਰਚ ਹੁੰਦੇ ਨੇ ساری ਦੁਨੀਆ ਵਿੱਚ ਇਤਨੀ ਪਕੜ ਭਾਰਤ ਬਾਵੇਂ ਕੇ ਨੰਦਾਰਮਿਕ ਦੇਸ਼ ਹੈ ਸੰਤਾਂ ਦਾ ਦੇਸ਼ ਹੈ ਪਰ ਸਾਰੇ ਦੇਸ਼ੇ ਸ਼ਰਾਬੀ ਬਿਕਦੇ ਹੈ ਔਰ ਕੰਡੇ ਨੇ ਹੈਰਾਨੀ ਦੇਣਾ ਬਹੁਤ ਵੱਡੀ ਹੈਰਾਨੀ ਗੀ ਉਹ ਵੀ ਜੂਆ ਵੀ ਚੱਲ ਰਿਹਾ ਲਾਟਰੀ ਦੇ ਰੂਪ ਵਿੱਚ ਗਵਰਨਮੈਂਟ ਚਲਾ ਰਹੀ ਹੈ ਖੁਦ ਕੋਈ ਜੂਆਖਾਨਾ ਚਲਾਏ ਤੇ ਪਾਪ ਹੈ ਜੁਰਮ ਹੈ ਇਹ ਆਪ ਸਾਰੇ ਮੁਲਕ ਦੇ ਜੋ ਹੈ ਲਾਟਰੀ ਦੇ ਰਾਹੀਂ ਜਵਾਰੀਆਂ ਨੂੰ ਪੈਦਾ ਕਰਨ ਤੇ ਠੀਕ ਹੈ ਇਹ ਉਹਨਾਂ ਦਾ ਦੰਦ ਹੈ ਤਾਂ ਮੁxtਸਰ ਜਿਹਾ ਮੈਂ ਅਰਜ਼ ਕਰਾਂ ਭਵਿਸ਼ ਦੀ ਚਿੰਤਾ ਭੂਤਕਾਲ ਦੀ ਚਿੰਤਾ ਦੇ ਜੀਣ ਵਾਲਾ ਯਾਦਾਂ ਦੇ ਜੀਣ ਵਾਲਾ ਮਨੁੱਖ ਧਾਰਮਿਕ ਨਹੀਂ ਹੈ ਵਰਤਮਾਨ ਦੇ ਜੀਣ ਵਾਲਾ ਮਨੁੱਖ ਧਾਰਮਿਕ ਉਹ ਅਵਸਥਾ ਹੁੰਦੀ ਹੈ ਜਨ ਨਹੀਂ ਕਰ ਸਕਦਾ ਕਹਿ ਨਹੀਂ ਸਕਦਾ ਸਤਗੁਰ ਰਹਿਮਤ ਕਰਨ ਤੇ ਜੋ ਸਾਲ ਦੇ ਸਾਲ satsang ਹੁੰਦਾ ਇਸ ਤੋਂ ਪ੍ਰੇਰਣਾ ਮਿਲੇ ਵਾਹਿਗੁਰੂ ਵਾਹਿਗੁਰੂ ਮੰਤਰ ਦੇ ਜਪਦਾ ਤੇ ਮੰਤਰ ਤੇ ਇੱਕ ਦਮ ਵਿੱਚ ਪੂਰਾ ਹੋ ਜਾਂਦਾ ਹੈ ਵਾਹਿਗੁਰੂ ਰਾਮ ਹਾਂ ਇੱਕ ਦਮ ਦੇ ਪੂਰਾ ਹੋ ਜਾਂਦਾ ਹੈ ਅੱਲਾਹ ਹੋ ਇੱਕ ਦਮ ਵਿੱਚ ਹੋ ਰਵ ਜਾਂਦਾ ਹੈ ਕਿਸੇ ਜੀ ਕੋਈ ਟਿਕ ਗਿਆ ਤਾਂ ਟੁਕ ਦਮ ਕਰਾ ਦੇ ਜੋ ਕਰੋ ਹਾਜ਼ਰ ਹਜ਼ੂਰ ਖੁਦਾਏ ਬਹੁਤ ਲੰਮਾ ਚੌੜਾ ਖੁਲਾਸਾ ਕਰੀ ਇਸ ਸਮਾਂ ਨਹੀਂ ਸਤਗੁਰ ਰਹਿਮਤ ਕਰਨ ਦਮ ਸਾਰੇ ਨਿਕਲਣ ਇਸ ਤੋਂ ਪਹਿਲੇ ਕਿਸੇ ਉਸ ਦਮ ਦੇ ਟੁੱਟ ਜਾਈਏ ਮਨੁੱਖ ਇਸ ਜੀਵਨ ਤੋਂ ਜਦ ਉੱਚਾ ਉੱਠ ਜਾਂਦਾ ਹੈ ਦੁੱਖ ਸੁੱਖ ਤੋਂ ਉੱਚਾ ਉੱਠ ਜਾਂਦਾ ਹੈ ਇਸ ਜੀਵਨ ਵਿੱਚ ਦੁੱਖ ਹੈ ਸੁੱਖ ਹੈ ਦੁੱਖ ਸੁੱਖਨ ਤੇ ਜਨਮ ਫਰਮਾ ਕਦੀ ਦੁੱਖ ਦੇ ਕਦੀ ਸੁੱਖ ਦੇ ਕਦੀ ਦਿਨ ਵੱਡੇ ਹੋ ਜਾਂਦੇ ਨੇ ਕਦੀ ਰਾਤਾਂ ਵੱਡੀਆਂ ਹੋ ਜਾਂਦੀਆਂ ਨੇ ਕਦੀ ਸੁੱਖ ਲੰਬੇ ਹੋ ਜਾਂਦੇ ਨੇ ਕਦੀ ਦੁੱਖ ਲੰਬੇ ਹੋ ਜਾਂਦੇ ਨੇ ਕਦੀ ਸੁੱਖ ਛੋਟੇ ਹੋ ਜਾਂਦੇ ਨੇ ਕਦੀ ਦੁੱਖ ਛੋਟੇ ਹੋ ਜਾਂਦੇ ਨੇ ਕਦੀ ਦਿਨ ਛੋਟੇ ਹੋ ਜਾਂਦੇ ਨੇ ਕਦੀ ਰਾਤਾਂ ਛੋਟੀਆਂ ਹੋ ਜਾਂਦੀਆਂ ਨੇ ਕਦੀ ਦਿਨ ਲੰਬੇ ਹੋ ਜਾਂਦੇ ਨੇ ਕਦੀ ਰਾਤਾਂ ਲੰਬੀਆਂ ਹੋ ਜਾਂਦੀਆਂ ਨੇ ਕਦੀ ਸੁੱਖ ਬੜੇ ਲੰਬੇ ਹੋ ਜਾਂਦੇ ਨੇ ਕਦੀ ਦੁੱਖ ਬੜੇ ਲੰਬੇ ਹੋ ਜਾਂਦੇ ਨੇ ਕਦੀ ਸੁੱਖ ਬਹੁਤ ਛੋਟੇ ਹੋ ਜਾਂਦੇ ਨੇ ਕਦੀ ਦੁੱਖ ਬਹੁਤ ਛੋਟੇ ਹੋ ਜਾਂਦੇ ਨੇ ਪਰ ਕੋਈ ਪੂਰਨ ਤੌਰ ਤੇ ਦੁਖੀ ਨਹੀਂ ਹੁੰਦਾ ਉਦੀ ਜ਼ਿੰਦਗੀ ਵਿੱਚ ਸੁੱਖ ਆ ਜਾਂਦਾ ਜ਼ਮੀਨ ਦੇ ਤੇ ਹਮੇਸ਼ਾ ਰਾਤ ਨਹੀਂ ਆਉਂਦੀ ਦਿਨ ਵੀ ਆਉਂਦੇ ਹਮੇਸ਼ਾ ਦਿਨ ਨਹੀਂ ਰਾਤ ਵੀ ਆ ਜਾਂਦੀ ਦਰਦ ਇੱਕ ਖਾਬੇ ਰਵਾ ਹੈ ਗੁਜ਼ਰ ਜਾਏਗਾ ਰਾਤ ਆਈਏ ਲੰਘ ਜਾਏਗੀ ਪਰ ਜੇ ਰਾਤ ਆਈਏ ਲੰਘ ਜਾਏਗੀ ਤਾਂ ਦਿਨ ਆਇਆ ਲੰਘ ਜਾਏ ਜੇ ਦੁੱਖ ਆਇਆ ਲੰਘ ਜਾਏਗਾ ਤਾਂ ਸੁੱਖ ਆਇਆ ਲੰਘ ਜਾਏਗਾ ਇਹਨੇ ਕੁ ਟਿਕਣਾ ਐ ਵੀ ਲੰਘ ਜਾਏ ਦੁੱਖ ਸੁਖ ਕਰ ਤੇ ਜਨਮ ਵਰਮਵਾ ਜਦ ਕੋਈ ਉਸ ਦਮਦਿਸ਼ ਜੀ ਜੋ ਹੈ ਟਿਕ ਜਾਂਦਾ ਹੈ ਦੁੱਖ ਸੁੱਖ ਤੋਂ ਉੱਚਾ ਉੱਠ ਜਾਂਦਾ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਣੇ ਸੋਖਸਣੇ ਅਰ ਬਹਿਨੇ ਜਾਂ ਕੇ ਕੰਚਨ ਬਾਟੀ ਮਾਣੇ ਸਤਿਗੁਰ ਰੰਗਿਤ ਕਰਨ ਇਹ ਅਵਸਥਾ ਸਾਡੀ ਬਣੀ ਵੀਡੀਓ ਪਸੰਦ ਆਵੇ ਤਾਂ ਲਾਈਕ ਤੇ ਸ਼ੇਅਰ ਜਰੂਰ ਕਰਨਾ ਆਪ ਜੀ ਦਾ ਬਹੁਤ ਬਹੁਤ ਧੰਨਵਾਦ